ਸਿਖਰ ਦੁਪਹਿਰੇ ਆ ਚੋਰਾਂ ਨੇ ਕਾਰਵਾਈ ਪਾਈ ਹੈ ਤੇ ਆਹ ਵੇਖੋ ਵੀ ਦੋ ਜਣੇ ਆ ਰਹੇ ਆ ਤੇ ਟਾਵਰ ਕੋਲੇ ਜਾਣਗੇ ਇਹ। ਹੁਣ ਟਾਵਰ ਦੇ ਚਾਰ ਚੁਫੇਰੇ ਕੰਧ ਕੱਢੀ ਹੈ ਤੇ ਇੱਕ ਪਾਸੋਂ ਡਿੱਗੀ ਹੋਈ ਹੈ ਤੇ ਕਿਸੇ ਨੂੰ ਕੀ ਪਤਾ ਵੀ ਇੱਕ ਪਾਸੋਂ ਡਿੱਗੀ ਹੋਈ ਹੈ। ਇਹ ਭੇਤੀ ਦਾ ਕੰਮ ਹੈ ਬਿਲਕੁਲ। ਤੇ ਉੱਥੋਂ ਸਾਰੀਆਂ ਤਾਰਾਂ ਤੂਰਾਂ ਇਹ ਚੋਰੀ ਕਰਕੇ ਲਿਆਉਣਗੇ, ਗੱਟਿਆਂ 'ਚ ਪਾ ਕੇ ਲਿਆਉਣਗੇ ਤੇ ਫੇਰ ਪੂਰੇ ਆਪਦੇ ਆਪ ਚੌਧਰੀ ਬਣ ਕੇ ਇਹ ਜਾਣਗੇ। ਤੇ ਆਹ ਵੇਖੋ ਵੀ ਹੁਣ ਉੱਥੇ ਆਪਦੀ ਕਾਰਵਾਈ ਪਾਈ ਜਾਂਦੇ ਆ, ਪਰ ਆਪਾਂ ਇਹਨੂੰ ਛੇਤੀ ਤਾਂ ਨਿਬੇੜਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਐਡੀ ਛੇਤੀ ਤਾਂ ਇਹ ਵਾਪਸ ਆਏ ਨਹੀਂ ਸੀ। ਇਹਨਾਂ ਨੇ 15-20 ਮਿੰਟ ਲਾਏ ਆ ਅੰਦਰ ਤੇ ਉਹ ਆਪਾਂ ਵੀਡੀਓ ਵਿੱਚੋਂ ਕੱਟ ਕੇ ਤੇ ਸਿਰਫ ਇਹਨਾਂ ਦਾ ਹੀ ਆਪਾਂ ਨਮੂਨਾ ਵਿਖਾਇਆ। ਆ ਗਏ ਤੇ ਹੁਣ ਇਹ ਕਾਰਵਾਈ ਪਾਇਆ ਏ ਤੇ ਵੇਖੋ ਹੁਣ ਗੱਟਿਆਂ ਦੇ ਵਿੱਚ ਸਮਾਨ ਲੱਦਿਆ ਤੇ ਇਹਨਾਂ ਦੀ ਤੋਰ ਹੀ ਬਦਲੀ ਪਈ ਆ ਹੁਣ ਵੀ ਕਰਿਆ ਇਸ ਦਾ ਕੰਮ ਬਣ ਗਈ ਦਿਹਾੜੀ, ਅੱਜ ਨਸ਼ਾ ਪੱਤਾ ਮਿਲ ਜੂਗਾ ਸੌਖਾ। ਯਾਰ ਸਿਖਰ ਦੁਪਹਿਰੇ ਆਹ।